ਕੀ ਕਰੀ ਜਾਂਦੀ ਆ? ਮੈਂ ਉਹਦਾ ਨਾਮ ਲਿਖਿਆ ਸੀਗਾ। ਓਏ, ਇੱਥੋਂ ਨਾ।
ਹੈਪੀ ਹੋਲੀ ਕਰ ਦਿਓ ਸਾਰਿਆਂ ਨੂੰ।
ਹੈਪੀ ਹੋਲੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਿੱਧੂ ਚੱਕਵਾਲਾ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਤੇ ਆਹ ਬੱਚੇ ਦੋ ਮੇਰੇ ਕੋਲੇ ਆਏ ਆ ਤੇ ਕਹਿੰਦੇ ਸਾਨੂੰ ਹੋਲੀ ਵਾਲੇ ਕਲਰ ਲਿਆ ਕੇ ਦਿਓ, ਤੇ ਅਸੀਂ ਹਜੇ ਹੋਰ ਮਸਤੀ ਕਰਨੀ ਹੈ।
ਗੁਲਾਲ ਵਾਲੇ, ਗੁਲਾਲ ਵਾਲੇ ਦੇ,
ਤੇ ਇਹਨਾਂ ਨੂੰ ਪੁੱਛਦੇ ਆਂ ਵੀ ਕਿਹੜੇ ਕਲਰ ਲਿਆਂਦੇ ਸੀ ਪਹਿਲਾਂ ਤੇ ਹੁਣ ਕਿਹੜੇ ਕਲਰ ਲੈਣੇ। ਅੱਗੇ ਆ ਜਾਓ।
ਗੁਲਾਲ ਵਾਲੇ, ਗੁਲਾਲ ਵਾਲੇ ਕਲਰ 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 ਕਲਰ।
ਕੀ ਚਾਹੀਦਾ? ਕੀ ਚਾਹੀਦੇ ਆ? ਹੈਂ? ਤੇ ਪਹਿਲਾਂ ਕਿਹਨੇ ਲਿਆ ਕੇ ਦਿੱਤੇ ਸੀਗੇ?
ਨਾਨੀ।
ਨਾਨੀ ਨੇ। ਤੇ ਹੋਰ ਕਲਰ ਚਾਹੀਦੇ ਆ? ਤੇ
ਬਾਹਰੇ ਨੀ ਲਿਆ ਕੇ ਦੇਣੇ ਗੇ।
ਮਾਮੀ ਜੀ ਇਹਨਾਂ ਦੇ ਵਿੱਚ ਆ ਗਿਆ, ਉਹ ਕਹਿੰਦੇ ਕਲਰ ਬਾਹਰ ਨਹੀਂ ਲਿਆ ਕੇ ਦੇਣਗੇ। ਚੱਲ ਲਿਆ ਦਿੰਨਾ, ਮੈਂ ਲਿਆ ਦਿੰਨਾ, ਲਿਆ ਦਿੰਨਾ।
ਛੇ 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 ਛੇ।
ਤੇ
ਆਰਗੈਨਿਕ ਲਿਆਇਓ, ਦੂਜੇ ਕੈਮੀਕਲ ਨਾ ਲਿਆਇਓ।
ਠੀਕ ਹੈ। ਤੇ ਆਪਣੇ ਸੀਰ ਸੀਰਤ ਨੇ ਕਿਹੜੇ ਕਲਰ ਲੈਣੇ ਆ?
ਗੁਲਾਲ ਵਾਲੇ, ਗੁਲਾਲ ਵਾਲੇ, ਗੁਲਾਲ।
ਤੇ ਆਹ ਪ੍ਰਭਦੀਪ ਸਾਡਾ ਤੇ ਆਹ ਸੀਰਤ। ਸੀਰਤ ਉਰੇ ਆਓ, ਅੱਗੇ ਆਓ ਤੇ ਇੱਥੇ ਖੜੋ।
ਅਯੋ,
ਇਹ ਸੀਰਤ ਆ, ਇਹਨਾਂ ਨੇ ਖੂਬ ਹੋਲੀ ਖੇਡੀ ਆ ਤੇ ਹਜੇ ਚਿੱਤ ਨਹੀਂ ਭਰ ਰਿਹਾ, ਇਹ ਕਲਰ ਹੋਰ ਮੰਗ ਰਹੇ ਆ। ਤੇ ਆਪਾਂ ਪੰਕੂ ਦੀ ਸ਼ਾਪ ਤੇ ਜਾ ਕੇ
ਪੰਗੂ ਦੀ ਨਹੀਂ, ਬੁੱਟੀ ਬੁੱਟੀ।
ਹੈਂ ਤੇ ਬੱਚਿਆਂ ਦੇ ਕਲਰ ਦੀ ਚੁਆਇਸ ਵੀ ਆ ਤੇ ਦੁਕਾਨ ਦੀ ਚੁਆਇਸ ਵੀ ਆ ਵੀ ਉਹ ਤੇ ਜਾਣਾ। ਤੇ ਚਲੋ ਆਪਾਂ ਇਹਨਾਂ ਨੂੰ ਥੋੜੇ ਜਿਹੇ ਕਲਰ ਹੋਰ ਲਿਆ ਕੇ ਦਿੰਨੇ ਆ।
ਪਿੱਛੇ ਕੰਬਲ ਆ, ਪਿੱਛੇ ਕੰਬਲ ਆ।
ਚਲੋ ਆਪਾਂ ਇਹਨਾਂ ਨੂੰ ਥੋੜੇ ਜਿਹੇ ਕਲਰ ਹੋਰ ਲਿਆ ਕੇ ਦਿੰਨੇ ਆ।
ਛੇ ਛੇ ਦੋਨਾਂ ਨੂੰ ਤਿੰਨ ਤਿੰਨ।
ਕੋਈ ਨਹੀਂ, ਲਿਆ ਦਿੰਨੇ ਆ।
ਯੇ।
ਤੇ ਉਸ ਤੋਂ ਬਾਅਦ ਵਲੌਗ ਤਾਂ ਐਂਡ ਤੱਕ ਜ਼ਰੂਰ ਦੇਖਿਓ ਤੁਸੀਂ।
ਕੀ ਕਰੀ ਜਾਂਦੀ ਆ? ਮੈਂ ਉਹਦਾ ਨਾਮ ਲਿਖਿਆ ਸੀਗਾ। ਓਏ, ਇੱਥੋਂ ਨਾ।
ਆ ਦੇਖੋ, ਹੋਲੀ ਵਾਲੇ ਕਲਰ ਦੇ ਨਾਲ ਰੰਗੋਲੀ ਵੀ ਬਣਾ ਰਹੇ ਆ ਬੱਚੇ। ਆ ਦੇਖੋ, ਆ ਦੇਖੋ, ਕਮਲੇ ਹੋਏ ਪਏ ਆ। ਆ ਦੇਖੋ ਸੀਰਤ, ਪ੍ਰਭ, ਪ੍ਰਭ,
ਹੋਰ ਕਲਰ ਲੈਂਦੇ ਆ। ਗੋਲੂ ਆਲਾ।
ਆ ਸਾਡਾ ਪ੍ਰਭ ਆ, ਦੇਖੋ ਕਿੰਨਾ।
ਆ ਕੀ ਕੀਤਾ? ਕੁਛ ਨਹੀਂ ਹੁੰਦਾ। ਤੇਰਾ ਕਲਰ ਫਟ ਗਿਆ। ਹਾਂ।
ਆ ਦੇਖੋ, ਆ ਦੇਖੋ,
ਯੈਲੋ ਯੈਲੋ ਯੈਲੋ।
ਆ ਦੇਖੋ, ਸੀਰਤ ਆਪਣੇ ਆਪਦੇ ਆਪ ਤੇ ਹੀ ਲਾ ਰਿਹਾ ਰੰਗ। ਆ ਦੇਖੋ।
ਪਾਪਾ ਤੁਹਾਡੀ
ਨਹੀਂ ਨਹੀਂ, ਮੈਂ ਨਹੀਂ ਲਵਾਉਣਾ ਬੇਟੇ।
ਗੁੱਲ।
ਹੈਪੀ ਹੋਲੀ ਕਰ ਦਿਓ ਸਾਰਿਆਂ ਨੂੰ।
ਹੈਪੀ ਹੋਲੀ।
ਸਾਰਿਆਂ ਨੂੰ ਕਹੋ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ।
ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ। ਆਹ ਦੇਖੋ, ਰੰਗ ਲਾਏ ਜਾ ਰਹੇ ਆ। ਆਹ ਸਾਡਾ ਬੱਚਾ ਆਪਣੇ ਆਪਦੇ ਤੇ ਹੀ ਰੰਗ ਲਾ ਰਿਹਾ। ਸੀਰਤ, ਸੀਰਤ ਆਪਦੇ ਆਪ ਤੇ ਹੀ ਰੰਗ ਲਾ ਰਿਹਾ। ਦੇਖੋ, ਕਮਲੇ ਹੋਏ ਪਏ ਆ। ਆਹ ਦੇਖੋ।
ਲਓ ਜੀ, ਪ੍ਰਭ ਤੇ ਸੀਰਤ ਇੱਕ ਦੂਜੇ ਤੇ ਰੰਗ ਲਾ ਰਹੀਆਂ।
ਬਾਬਾ ਤੁਸੀਂ ਵੀ ਤੁਸੀਂ ਵੀ।
ਇੱਕ ਮਿੰਟ, ਤੁਸੀਂ ਲਾਓ ਇੱਕ ਵਾਰੀ। ਆਹ ਦੇਖੋ, ਆਹ ਦੇਖੋ, ਆਹ ਵੇਖ, ਇੰਜੋਏ ਕਰ ਰਹੇ ਆ ਇੱਧਰ ਬੱਚੇ।
ਤੂੰ ਮੇਰੇ ਗੱਲਾਂ ਤੇ ਲਾ। ਬਾਬਾ ਤੁਸੀਂ।
ਇੱਕ ਮਿੰਟ, ਆਹ ਦੇਖੋ ਸੀਰਤ ਦੇਖੋ, ਆਹ ਵੇਖ, ਥੱਲੇ ਨਹੀਂ ਸਿੱਟੀ ਦਾ ਰੰਗ ਬੇਟੇ।
ਓਏ
ਆਹ ਦੇਖੋ, ਇੱਕ ਦੂਜੇ ਦੇ ਰੰਗ ਲਾ ਰਹੀਆਂ ਇਹ। ਪ੍ਰਭ ਦੇਖੋ, ਪ੍ਰਭ ਦੇ ਵੀ ਕਿੰਨਾ ਲੱਗਿਆ ਹੋਇਆ ਰੰਗ। ਤੇ
ਓਏ, ਇੰਨਾ ਡਾਰਕ ਵਾਲਾ।
ਬੱਚੇ ਹੋਲੀ ਇੰਜੋਏ ਕਰ ਰਹੇ ਆ। ਆਹ ਦੇਖੋ,
ਹੈਪੀ ਹੋਲੀ, ਹੈਪੀ
ਕੰਧਾਂ ਤੇ ਨਹੀਂ ਲਾਉਣਾ ਬੇਟੇ, ਇਹ ਲੈਣਾ ਨਹੀਂਗਾ ਰੰਗ।
ਮਾਮੂ ਦੇ।
ਆਹ ਦੇਖੋ ਨਾ, ਇੱਕ ਮਿੰਟ, ਇੱਕ ਮਿੰਟ ਰੁਕੋ, ਇੱਕ ਮਿੰਟ।
ਬਾਬਾ ਤੁਸੀਂ ਨਹੀਂ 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 ਲਾਣਾ ਨਾ ਨਾ ਕੋਈ ਕਦੀ ਨਹੀਂ।
ਆਹ ਦੇਖੋ, ਆਹ ਦੇਖੋ, ਹੋਲੀ ਰੰਗਾਂ ਦਾ ਹਨਾ ਪਵਿੱਤਰ ਤਿਉਹਾਰ ਆ। ਤੇ ਪਰੰਤੂ ਜਦੋਂ ਵੀ ਬੱਚੇ ਹੋਲੀ ਖੇਡਦੇ ਆ ਹਨਾ, ਪੇਰੈਂਟਸ ਨੂੰ ਵੀ ਚਾਹੀਦਾ ਬੱਚਿਆਂ ਦੇ ਨਾਲ ਤੁਸੀਂ ਟਾਈਮ ਸਪੈਂਡ ਕਰੋ।
ਹੱਥ ਹੱਥ ਤੇ ਲੈ ਲਓ।
ਤੇ ਆਹ ਮੇਰੇ ਵੀ ਲਾਤਾ ਇਹਨਾਂ ਨੇ ਹੱਥ ਤੇ।
ਹੈਪੀ।
ਬਸ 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 ਬੇਟੇ ਬਸ। ਆ ਮੇਰੇ ਵੀ ਲਾਤਾ, ਬਸ ਬਸ ਬਸ। ਤੇ ਕਲਰ ਆਪਾਂ ਨੂੰ ਉਹ ਲੈਣੇ ਚਾਹੀਦੇ ਆ ਹਨਾ, ਤੇ ਬੱਚਿਆਂ ਦੇ ਕੋਲੇ ਵੀ ਤੁਸੀਂ ਖੜਨਾ, ਤੇ ਤਾਂ ਜੋ ਬੱਚਿਆਂ ਦੇ ਹਨਾ ਕਲਰ ਜਿਹੜੇ ਆ ਇਹ ਕੋਈ ਨੁਕਸਾਨ ਨਾ ਕਰਨ ਹਨਾ।
ਇੱਕ ਮਿੰਟ।
ਬੱਚਿਆਂ ਨੂੰ ਪਤਾ ਨਹੀਂ ਹੁੰਦਾ ਨਾ ਜਦੋਂ ਹੋਲੀ ਖੇਡਦੇ ਆ, ਤੇ ਤਾਂ ਜੋ ਇੱਕ ਦੂਜੇ ਦੀਆਂ ਅੱਖਾਂ 'ਤੇ ਨਾ ਪਾਉਣ ਹਨਾ, ਤੇ ਜਾਂ ਸਿਰ 'ਚ ਨਾ ਪਾਉਣ ਹਨਾ। ਤੇ ਇਸ ਤਰ੍ਹਾਂ ਕਰਕੇ ਸਾਨੂੰ ਜਿਹੜਾ ਹੋਲੀ ਦਾ ਤਿਉਹਾਰ ਜਿਹੜਾ ਸੈਲੀਬ੍ਰੇਟ ਕਰਨਾ ਚਾਹੀਦਾ ਹਨਾ।
ਪਾਣੀ ਚ ਪਾ ਲਿਆ ਸੀ ਕਲਰ? ਪਾਣੀ ਚ ਪਾ ਲਈਏ ਪਾਪਾ, ਪਾਣੀ ਚ ਪਾ ਲਈ ਕਲਰ ਹੈ?
ਦੇਖੋ, ਸੁੱਕੇ ਕਲਰ ਆ ਪੁੱਤ, ਗੁਲਾਲ ਆ ਇਹ, ਇਹ ਪਾਣੀ 'ਚ ਘੋਲਣ ਵਾਲੇ ਨਹੀਂ ਕਲਰ।
ਹੂੰ ਠੀਕ ਹੈ।
ਤੇ ਆਹ ਦੇਖੋ, ਸੀਰਤ ਆਪਣੇ ਆਪ ਤੇ ਹੀ ਲਾ ਲਾ ਰਹੀ ਰੰਗ। ਆਹ ਦੇਖੋ, ਹਾਂ ਆਹ ਦੇਖੋ,
ਓਏ ਓਏ ਓਏ, ਇੱਥੇ ਰੱਖੋ ਕਲਰ, ਇੱਥੇ ਰੱਖੋ, ਪਿਚਕਾਰੀ ਚੱਕ ਦੋ।
ਆਹ ਦੇਖੋ, ਸੀਰਤ ਆਪਦੇ ਆਪ ਤੇ ਹੀ ਲਾ ਰਹੀ ਹੈ। ਨਾ ਨਾ, ਮੇਰੇ ਤੇ ਨਹੀਂ ਪਾਉਣਾਗਾ, ਮੇਰੇ ਤੇ ਨਹੀਂ ਪਾਉਣਾ, ਫਿਰ ਮੈਂ ਮੇਰੇ ਤੇ ਨਹੀਂ ਪਾਉਣਾ ਪੁੱਤ। ਆ ਵੇਖ, ਮੇਰੇ ਸਿਰ ਟੀ-ਸ਼ਰਟ ਖਰਾਬ ਕਰਤੀ ਤੁਸੀਂ, ਮੇਰੇ ਤੇ ਨਹੀਂ ਪਾਉਣਾਗਾ। ਆਹ ਦੇਖੋ, ਕਮਲੇ ਹੋਏ ਪਏ ਆ ਬੱਚੇ। ਆਹ ਦੇਖੋ, ਕਮਲੇ ਹੋਏ ਪਏ ਆ ਇਹ। ਆਹ ਦੇਖੋ, ਕਮਲੇ ਹੋਏ ਪਏ ਆ। ਦੇਖੋ, ਆਹ ਦੇਖੋ, ਆਹ ਦੇਖੋ, ਕਮਲੇ ਹੋਏ ਪਏ ਆ। ਆਹ ਦੇਖੋ, ਬਾਲਟੀ ਭਰੀ ਵੀ ਆ। ਆਹ ਦੇਖੋ। ਅਗਰ ਸਾਨੂੰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਸਾਨੂੰ ਸਾਡੀ ਵੀਡੀਓ ਜਿਹੜੀ ਤੁਹਾਨੂੰ ਕਿੱਦਾਂ ਲੱਗੀ ਆ। ਤੇ ਆਹ ਦੇਖੋ, ਆਹ ਦੇਖੋ, ਅੱਖ 'ਚ ਨਹੀਂ ਪਾਉਣਾ ਬੇਟਾ ਪਾਣੀ, ਇੱਦਾਂ ਅੱਖ 'ਚ ਨਹੀਂ ਪਾਉਣਾ, ਬਹੁਤ ਪ੍ਰੈਸ਼ਰ ਨਾਲ ਨਿਕਲਦਾ ਇਹ, ਠੀਕ ਆ? ਅੱਖ 'ਚ ਨਹੀਂ ਪਾਉਣਾਗਾ। ਹਾਂ,
ਪੈਰ ਧੋ ਲਓ।
ਤੇ ਆਹ ਦੇਖੋ ਕਿੱਦਾਂ ਇੰਜੋਏ ਕਰ ਰਹੇ ਆ ਬੱਚੇ ਮਸਤੀ ਹਨਾ ਹੋਲੀ ਦੇ।
ਚੱਪਲਾਂ ਵੀ ਨਹੀਂ।
ਆਹ ਦੇਖੋ, ਤੇ ਆਪਾਂ ਇੱਥੇ ਹੀ ਵੀਡੀਓ the and ਕਰਨ ਲੱਗੇ ਹਾਂ। ਵੀਡੀਓ ਵਧੀਆ ਲੱਗੀ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਧੰਨਵਾਦ, thank you.